نا تو کاٹی کانو کاٹی کارڈ کڈ کے داری جڏهن سڀ نقد کٽي آ چاڪا دماجيان ۽ انا اندر ختم ٿي ويه اهمدار ختم ٿي گن کٽي آ چاڪا ۽ گلا بدل ضرورت آهي هي ته ڳالهه جڏهن سڀ سرا جي سيشن ਆਪੇ ਸਤਿਗੁਰ ਦੇ ਪਰੋਮ ਜੀ ਜੇਨੇ ਮਾ ਪੰਜ ਸੀ ਸਬਾਉ ਅੰਦਰੋਂ ਮਾ ਅੰਨਾ ਪੰਜ ਅਹੰਕਾਰ ਸੁਖਰਾ ਪਤਾ ਕਰ ਬਾਤ ਬਣੀ ਸਤਿਗੁਰ ਆਪੇ ਸੀਸ ਮੇਟ ਦੇਉ ਜੇ ਸਤਿਗੁਰ ਸਾਚੇ ਬਾਵੇ ਆਪੇ ਦਇਆ ਕਰੋ ਪ੍ਰਮਾਤਾ ਨਾਨਕ ਅਬਦ ਸਮਾਵੇ ਗੁਰਪਾਰਸ ਹਮ ਲੋ ਗੁਰਪਾਰਸ ਹਮ ਲੋ ਅਜੋ ਸਾਹਿਬ ਜੀ ਸ਼ਬਦ ਯਾਦ ਲਗਾਏ ਪੁੰਖਾ ਬਾਤ ਇਕ ਨੰਨੋ ਇਤਿਹਾਸ ਜੋ ਇਨ ਸ਼ਾਹਦਤ ਪੀਨ ਚਾਰ ਸਾਧਾ ਮਾਤਾ ਗੁਰੂ ਜੀ ਕੋ ਸੇਕ ਗਿਆ अने गुरू जा प्यारा शइ हिते गो ॾाढो अचे थो शोर ॾाढो अचे paras hum ਗੁਰਮਾਰਿਆਸਾ We'll be